ਭਰ ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਹੈ, ਪੰਜਾਬ ਦੇ ਵਿੱਚ ਵੀ ਇਸ ਦਾ ਕਹਿਰ ਦੇਖਣ ਨੂੰ ਅ, ਮਿਲ ਰਿਹਾ ਹੈ। ਤਾਂ ਹੁਣ ਇਹ ਗਰਮੀ ਜਾਨਲੇਵਾ ਅ, ਸਾਬਿਤ ਹੋ ਰਹੀ ਹੈ। ਦਰਅਸਲ ਇੱਕ ਅ, ਮੁੰਡੇ ਦੀ ਜਾਨ ਚਲੀ ਗਈ ਹੈ ਗਰਮੀ ਦੇ ਕਾਰਨ। ਇਹ ਮੁੰਡਾ ਉੱਨੀ ਸਾਲ ਦਾ ਪਵਨ ਕੁਮਾਰ ਸੀਗਾ, ਜਿਹੜਾ ਇੱਟਾਂ ਦੇ ਭੱਠੇ ਤੇ ਕੰਮ ਕਰਦਾ ਸੀਗਾ। ਤਾਂ ਭੱਠੇ ਦੇ ਉੱਤੋਂ ਇਹ ਵਾਪਸ ਆ ਰਿਹਾ ਸੀਗਾ, ਕੰਮ ਤੋਂ ਪਰਤ ਰਿਹਾ ਸੀ, ਤਾਂ ਰਸਤੇ ਦੇ ਵਿੱਚ ਇਸ ਨੂੰ ਘਬਰਾਹਟ ਹੁੰਦੀ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਨੂੰ ਵਾਪਸੀ ਕਰ ਰਿਹਾ ਸੀਗਾ, ਤਾਂ ਰਸਤੇ ਦੇ ਵਿੱਚ ਇਸ ਨੂੰ ਅ, ਘਬਰਾਹਟ ਹੋਈ ਤੇ ਪਾਣੀ ਪੀਣ ਲਈ ਇਹ ਅ, ਰੁਕਦਾ ਹੈ, ਖਾਲ ਦੇ ਵਿੱਚ ਜਾਂਦਾ ਹੈ, ਤਾਂ ਉੱਥੇ ਹੀ ਇਹ ਚੱਕਰ ਖਾ ਕੇ ਡਿੱਗ ਜਾਂਦਾ ਹੈ। ਤਾਂ ਫਾਜ਼ਿਲਕਾ ਦੇ ਵਿੱਚ ਦੂਸਰੀ ਮੌਤ ਹੋ ਗਈ ਹੈ ਗਰਮੀ ਦੇ ਕਾਰਨ। ਤਾਂ ਗਰਮੀ ਬਹੁਤ ਕਹਿਰ ਬਰਪਾ ਰਹੀ ਹੈ ਆਪਣੀ, ਤਾਂ ਹੁਣ ਜਾਨਲੇਵਾ ਸਾਬਿਤ ਹੁੰਦੀ ਹੋ ਰਹੀ ਹੈ। ਫਾਜ਼ਿਲਕਾ ਦੇ ਵਿੱਚ ਦੱਸ ਦਈਏ ਕਿ ਗਰਮੀ ਦੇ ਕਾਰਨ ਦੂਸਰੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਨੀ ਸਾਲ ਦਾ ਮੁੰਡਾ ਸੀਗਾ, ਪਵਨ ਕੁਮਾਰ ਇਸ ਦਾ ਨਾਮ ਸੀਗਾ, ਜੋ ਕਿ ਇੱਟਾਂ ਦੇ ਭੱਠੇ ਤੇ ਕੰਮ ਕਰਦਾ ਸੀਗਾ। ਤਾਂ ਇਹ ਆਪਣੇ ਕੰਮ ਤੋਂ ਵਾਪਸ ਜਾ ਰਿਹਾ ਸੀਗਾ ਆਪਣੇ ਅ, ਘਰ ਨੂੰ, ਤਾਂ ਰਸਤੇ ਦੇ ਰਸਤੇ ਦੇ ਵਿੱਚ ਇਸ ਨੂੰ ਗਰਮੀ ਦੇ ਕਾਰਨ ਘਬਰਾਹਟ ਹੁੰਦੀ ਹੈ। ਘ- ਘਬਰਾਹਟ ਹੋਣ ਕਰਕੇ ਇਹ ਪਾਣੀ ਪੀਣ ਲਈ ਰੁਕਦਾ ਹੈ, ਤਾਂ ਮੋਟਰਸਾਈਕਲ ਖੜਾ ਕਰਕੇ ਖਾਲ ਦੇ ਅੰਦਰ ਚਲਾ ਜਾਂਦਾ ਹੈ, ਤਾਂ ਚੱਕਰ ਖਾ ਕੇ ਉੱਥੇ ਹੀ ਡਿੱਗ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਹੁਣ ਇਹ ਗਰਮੀ ਜਾਨਲੇਵਾ ਸਾਬਿਤ ਹੁੰਦੀ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਹੈ ਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤਾਪਮਾਨ ਹੋਰ ਵੀ ਅ, ਜ਼ਿਆਦਾ ਵੱਧ ਵ- ਵਧੇਗਾ। ਇਹ ਮੌਸਮ ਵਿਭਾਗ ਮੁਤਾਬਕ ਕਿ ਅੱਤ ਦੀ ਗਰਮੀ ਹੋਰ ਪੰਜ ਦਿਨਾਂ ਲਈ ਅਲਰਟ ਜਾਰੀ ਕੀਤਾ ਗਿਆ ਹੈ, ਤਾਂ ਗਰਮੀ ਹੋਰ ਵਧੇਗੀ। ਤਾਂ ਦੱਸ ਦਈਏ ਕਿ ਇਸ ਸਮੇਂ ਰੈੱਡ ਅਲਰਟ ਵੀ ਜਾਰੀ ਹੈ, ਕਿਉਂਕਿ ਜਿਸ ਤਰੀਕੇ ਦੀ ਗਰਮੀ ਪੈ ਰਹੀ ਹੈ ਤਾਂ ਬਹੁਤ ਲੋਕਾਂ ਦਾ ਬੁਰਾ ਹਾਲ ਹੈ, ਕਿਉਂਕਿ ਸਵੇਰੇ ਜਾਂ ਸ਼ਾਮ ਨੂੰ ਹੋਵੇ ਜਾਂ ਦੁਪਹਿਰ ਵੇਲੇ ਤਾਂ ਲੋਕਾਂ ਦੀ ਹਾਲਤ ਖਰਾਬ ਹੋ ਰਹੀ ਹੈ। ਤਾਂ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ ਅ, ਜ- ਗਰਮੀ ਦੇ ਕਾਰਨ। ਤਾਂ ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, ਤਾਂ ਅਲਰਟ ਵੀ ਜਾਰੀ ਕੀਤਾ ਹੋਇਆ, ਹੀਟ ਵੇਵ ਦਾ ਅਲਰਟ ਜਾਰੀ ਹੋਇਆ ਹੋਇਆ ਹੈ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ। ਤਾਂ ਅ, ਮੌਸਮ ਵਿਭਾਗ ਮੁਤਾਬਕ ਗਰਮੀ ਹੋਰ ਵਧੇਗੀ, ਤਾਂ ਪੰਜ ਦਿਨ ਇਹਨਾਂ ਦਾ ਅ, ਹੋਰ ਜ਼ਿਆਦਾ ਗਰਮੀ ਵਧੇਗੀ। ਤਾਂ ਦੱਸ ਦਈਏ ਕਿ ਹੀਟ ਵੇਵ ਹੈ, ਤਾਂ ਡਾਕਟਰ ਵੀ ਸਲਾਹ ਦੇ ਰਹੇ ਨੇ ਕਿ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਅ, ਪਾਣੀ ਪੀਓ ਪੀਓ ਪਿਆਸ ਨਾ ਹੋਣ ਤੇ ਵੀ ਪਾਣੀ ਪੀਓ, ਤਾਂ ਹਲਕੇ ਰੰਗ ਦੇ ਸੂਤੀ ਕੱਪੜੇ ਪਾਓ, ਤਾਂ ਗਰਮੀ ਤੋਂ ਆਪਣਾ ਬਚਾਅ ਕੀਤਾ ਜਾ ਸਕੇ। ਤਾਂ ਘਰ ਤੋਂ ਬਾਹਰ ਨਿਕਲਦੇ ਸਮੇਂ ਐਨਕਾਂ, ਛਤਰੀ, ਟੋਪੀ ਜਾਂ ਫਿਰ ਚੱਪਲਾਂ ਦੀ ਵਰਤੋਂ ਕਰੋ। ਜੇਕਰ ਤੁਸੀਂ ਖੁੱਲ੍ਹੇ ਵਿੱਚ ਕੰਮ ਕਰਦੇ ਹੋ ਤਾਂ ਗਿੱਲੇ ਕੱਪੜੇ ਅ, ਨਾਲ ਆਪਣਾ ਸਿਰ, ਚਿਹਰਾ, ਹੱਥ ਅਤੇ ਪੈਰ ਢੱਕੋ। ਇਸ ਤਰੀਕੇ ਦੀ ਅ, ਡਾਕਟਰ ਸਲਾਹ ਦੇ ਰਹੇ ਨੇ। ਅ, ਤਾਂ ਯਾਤਰਾ ਦੇ ਦੌਰਾਨ ਵੱਧ ਤੋਂ ਵੱਧ ਪਾਣੀ ਪੀਤਾ ਜਾਵੇ, ਕਿਉਂਕਿ ਇਹ ਗਰਮੀ ਨੇ ਪੂਰਾ ਕਹਿਰ ਦਿਖਾਇਆ ਹੋਇਆ ਹੈ, ਰਿਕਾਰਡ ਤੋੜ ਦਿੱਤੇ ਨੇ ਇਸ ਗਰਮੀ ਨੇ, ਤਾਂ ਲੋਕ ਅ, ਪਰੇਸ਼ਾਨ ਹੋ ਰਹੇ ਨੇ। ਤਾਂ ਹੁਣ ਜਾਨਲੇਵਾ ਇਹ ਗਰਮੀ ਸਾਬਿਤ ਹੋ ਰਹੀ ਹੈ। ਇੱਕ ਨੌਜਵਾਨ ਦੀ ਦੱਸ ਦਈਏ ਕਿ ਜਾਨ ਚਲੀ ਗਈ ਹੈ। ਤਾਂ ਫਾਜ਼ਿਲਕਾ ਦੇ ਵਿੱਚੋਂ ਇਹ ਦੂਸਰਾ ਮਾਮਲਾ ਸਾਹਮਣੇ ਆਇਆ। ਇਸ ਤੋਂ ਪਹਿਲਾਂ ਵੀ ਇੱਕ ਮੌਤ ਗਰਮੀ ਕਰਕੇ ਇੱਥੇ ਹੋਈ ਸੀਗੀ। ਤਾਂ ਹੁਣ ਉੱਨੀ ਸਾਲ ਦਾ ਅ, ਮੁੰਡਾ ਸੀਗਾ, ਪਵਨ ਕੁਮਾਰ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਅ, ਜੋ ਕਿ ਇੱਟਾਂ ਦੇ ਭੱਠੇ ਤੇ ਅ, ਕੰਮ ਕਰਦਾ ਸੀਗਾ। ਤਾਂ ਫਾਜ਼ਿਲਕਾ ਦਾ ਇਹ ਪੂਰਾ ਮਾਮਲਾ ਹੈ। ਤਾਂ ਇੱਟਾਂ ਦੇ ਭੱਠੇ ਤੇ ਦੱਸਿਆ ਜਾ ਰਿਹਾ ਕਿ ਇਹ ਮੁੰਡਾ ਕੰਮ ਕਰਦਾ ਸੀਗਾ, ਤਾਂ ਕੰਮ ਤੋਂ ਵਾਪਸ ਆਪਣੇ ਘਰ ਪਰਤ ਰਿਹਾ ਸੀਗਾ, ਤਾਂ ਉਸੇ ਵੇਲੇ ਅ, ਉਸ ਨੂੰ ਘਬਰਾਹਟ ਹੁੰਦੀ ਹੈ। ਤਾਂ ਘਬਰਾਹਟ ਹੋਣ ਤੇ ਉਹ ਆਪਣੇ ਮੋਟਰਸਾਈਕਲ ਨੂੰ ਰੋਕਦਾ ਹੈ, ਤਾਂ ਪਾਣੀ ਪੀਣ ਲਈ ਉਤਰਦਾ ਹੈ, ਖਾਲ ਦੇ ਵਿੱਚ ਜਾਂਦਾ ਹੈ, ਤਾਂ ਉੱਥੇ ਹੀ ਚੱਕਰ ਖਾ ਕੇ ਅ, ਡਿੱਗ ਜਾਂਦਾ ਹੈ। ਤਾਂ ਉਸ ਦੀ ਅ, ਜਾਨ ਚਲੀ ਗਈ ਹੈ। ਉਸ ਉੱਥੇ ਖਾਲ ਦੇ ਵਿੱਚ ਹੀ ਡਿੱਗ ਕੇ ਉਸ ਦੀ ਜਾਨ ਚਲੀ ਗਈ। ਤਾਂ ਗਰਮੀ ਦਾ ਪੂਰਾ ਕਹਿਰ ਹੈ, ਤਾਂ ਤੁਸੀਂ ਵੀ ਸਾਵਧਾਨੀ ਵਰਤੋ ਤਾਂ ਜੋ ਇਸ ਗਰਮੀ ਤੋਂ ਬਚਿਆ ਜਾਵੇ, ਅ, ਕਿਉਂਕਿ ਅ, ਅਲਰਟ ਜਾਰੀ ਕੀਤਾ ਗਿਆ ਹੈ, ਹੀਟ ਵੇਵ ਦਾ ਅਲਰਟ ਜਾਰੀ ਹੋਇਆ ਹੈ। ਅਗਲੇ ਦਿਨਾਂ 'ਚ ਚਾਰ ਪੰਜ ਦਿਨ ਹੋਰ ਗਰਮੀ ਦੇ 'ਚ ਵਾਧਾ ਹੋਵੇਗਾ। ਤਾਂ ਸੋ ਜਦੋਂ ਵੀ ਬਾਹਰ ਨਿਕਲਦੇ ਹੋ, ਵੱਧ ਤੋਂ ਵੱਧ ਪਾਣੀ ਪੀਓ, ਯਾਤਰਾ ਕਰਦੇ ਸਮੇਂ ਆਪਣਾ ਧਿਆਨ ਰੱਖੋ, ਵੱਧ ਤੋਂ ਵੱਧ ਪਾਣੀ ਦੀ ਵਰਤੋਂ ਕਰੋ, ਤਾਂ ਜਿੰਨਾ ਹੋ ਸਕੇ ਪਾਣੀ ਪੀਓ, ਇਹ ਡਾਕਟਰ ਸਲਾਹ ਦੇ ਰਹੇ ਨੇ। ਪਿਆਸ ਨਾ ਹੋਣ ਤੇ ਵੀ ਪਾਣੀ ਪੀਓ, ਹਲਕੇ ਰੰਗ ਦੇ ਅ, ਸੂਤੀ ਕੱਪੜੇ ਪਾਓ, ਘਰ ਤੋਂ ਬਾਹਰ ਨਿਕਲਦੇ ਸਮੇਂ ਐਨਕਾਂ, ਛੱਤਰੀ, ਟੋਪੀ ਅਤੇ ਚੱਪਲਾਂ ਦੀ ਅ, ਵਰਤੋਂ ਕਰੋ। ਜੇਕਰ ਤੁਸੀਂ ਖੁੱਲ੍ਹੇ ਵਿੱਚ ਕੰਮ ਕਰਦੇ ਹੋ ਤਾਂ ਇੱਕ ਗਿੱਲੇ ਕੱਪੜੇ ਨਾਲ ਆਪਣਾ ਸਿਰ, ਚਿਹਰਾ, ਹੱਥ ਤੇ ਅ, ਪੈਰ ਢੱਕੋ। ਤਾਂ ਆਪਣੇ ਆਪ ਨੂੰ ਤੇਜ਼ ਧੁੱਪ ਤੋਂ ਅ, ਬਚਾਓ, ਛੱਤਰੀ ਦਾ ਇਸਤੇਮਾਲ ਕਰੋ ਤਾਂ ਜੋ ਅ, ਗਰਮੀ ਤੋਂ ਬਚਿਆ ਜਾ ਸਕੇ, ਕਿਉਂਕਿ ਗਰਮੀ ਨੇ ਹੁਣ ਅ, ਕਹਿਰ ਬਰਪਾਣਾ ਸ਼ੁਰੂ ਕਰ ਦਿੱਤਾ ਹੈ। ਤਾਂ ਇੱਕ ਨੌਜਵਾਨ ਦੀ ਇਸ ਕਰਕੇ ਜਾਨ ਚਲੀ ਗਈ ਹੈ। ਤਾਂ ਫਾਜ਼ਿਲਕਾ ਦੇ ਵਿੱਚੋਂ ਦੂਸਰਾ ਮਾਮਲਾ ਸਾਹਮਣੇ ਆਇਆ, ਜਿੱਥੇ ਉੱਨੀ ਸਾਲ ਦੇ ਮੁੰਡੇ ਦੀ ਅ, ਜਾਨ ਚਲੀ ਗਈ ਹੈ। ਤਾਂ ਇਸ ਪੂਰੇ ਮਾਮਲੇ ਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।